ਜੋ ਸਥਿਤੀ ਅੱਜ ਤੋਂ 3 ਦਿਨ ਪਹਿਲਾਂ ਸੀ, ਉਸੇ ਤਰ੍ਹਾਂ ਦੀ ਸਥਿਤੀ ਹੈ। ਮੈਂ ਤੁਹਾਨੂੰ ਤਾਜ਼ਾ ਵਿਜ਼ੂਅਲ ਦਿਖਾਉਣਾ ਚਾਹਾਂਗਾ ਕਿ ਇਹ ਉਹ ਰਸਤਾ ਹੈਗਾ ਜਿਹੜੀ ਕੁਰੂਕਸ਼ੇਤਰ ਔਰ ਪੇਵਾ ਰੋਡ ਇਹਨੂੰ ਮੰਨਿਆ ਜਾਂਦਾ ਹੈ। ਉਸ ਤੋਂ ਅੱਗੇ ਤੁਸੀਂ ਬੈਰੀਕੇਡਿੰਗ ਦੇਖ ਸਕਦੇ ਹੋ ਔਰ ਟੈਂਟ ਲੱਗੇ ਹੋਏ ਨੇ। haryana ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਲੋਕ ਹੈਗੇ ਨੇ, ਉਹ ਉਸ ਤਰਫ ਬੈਠੇ ਹੈਗੇ ਨੇ। ਪੁਲਿਸ ਵੀ ਕਾਫੀ ਗਿਣਤੀ ਦੇ ਵਿੱਚ ਤਾਇਨਾਤ ਹੈਗੀ ਆ। ਹਾਲਾਂਕਿ ਗਰਮੀ ਬਹੁਤ ਜ਼ਿਆਦਾ, ਪਰ ਉਸ ਦੇ ਬਾਵਜੂਦ ਵੀ ਕਹਿ ਸਕਦੇ ਹੋ ਕਿ ਅੱਜ ਥੋੜੀ ਸ਼ਾਂਤੀ ਨਜ਼ਰ ਆ ਰਹੀ ਹੈ। ਪ੍ਰਸ਼ਾਸਨ ਦੀ ਅਗਰ ਆਪਾਂ ਗੱਲ ਕਰੀਏ ਤਾਂ ਪ੍ਰਸ਼ਾਸਨ ਪਹਿਲਾਂ ਦੇ ਮੁਕਾਬਲੇ ਅੱਜ ਕਾਫੀ ਕਹਿ ਸਕਦੇ ਹਾਂ ਕਿ ਉਹਨਾਂ ਨੇ ਅੱਛਾ ਪ੍ਰਬੰਧ ਦਿਖਾ ਰਹੇ ਨੇ, ਸਖਤੀ ਦਿਖਾਈ ਗਈ ਹੈ। ਕੱਲ ਵੀ 1 ਕਿਲੋਮੀਟਰ ਤੱਕ ਦਾ ਜੋ ਗੁਰਦੁਆਰਾ ਸਾਹਿਬ ਦੇ ਰਸਤੇ ਸਨ, ਉਹ 1 ਕਿਲੋਮੀਟਰ ਤੱਕ ਦੇ ਰਸਤੇ ਜਿਹੜੇ ਹੈਗੇ ਨੇ ਬੰਦ ਕਰਦੇ, ਸਿਰਫ ਪੈਦਲ ਹੀ ਯਾਤਰੀਆਂ ਨੂੰ ਆਉਣ ਦਿੱਤਾ ਜਾ ਰਿਹਾ ਸੀ, ਗੱਡੀਆਂ ਔਰ ਵਾਹਨ ਨਹੀਂ ਆ ਰਿਹਾ।
ਜੀ
ਸ਼ਾਇਦ ਇਹਦਾ ਕਾਰਨ ਇੱਕ ਇਹ ਵੀ ਹੈ ਕਿਉਂਕਿ ਜੋ ਦੱਸਿਆ ਜਾ ਰਿਹਾ ਸੀਗਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਪੰਜਾਬ ਤੋਂ ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ ਆ ਰਹੇ ਨੇ, ਉਹਦੇ ਚੱਲਦੇ ਹੋਏ ਇਹ ਕਦਮ ਚੁੱਕਿਆ ਗਿਆ ਹੈ। ਪਰ ਫਿਲਹਾਲ ਦੇਖਣਾ ਹੋਏਗਾ ਕਿ ਜਗਦੀਸ਼ ਸਿੰਘ ਝਿੰਡਾ ਦੀ ਹੁਣ ਅਗਲੀ ਰਣਨੀਤੀ ਕੀ ਹੋਏਗੀ, ਕਿਉਂਕਿ ਚੰਡੀਗੜ੍ਹ ਦੇ ਵਿੱਚ ਬੈਠਕ ਉਹਨਾਂ ਦੀ ਜਿਹੜੀ ਹੈ ਮੁੱਖ ਮੰਤਰੀ ਦੇ ਨਾਲ ਕਰਨ ਗਏ ਹੋਏ ਹੈਗੇ ਨੇ। ਉਸ ਮੀਟਿੰਗ ਤੋਂ ਬਾਅਦ ਪਤਾ ਚੱਲ ਪਾਏਗਾ ਕਿ ਅੱਗੇ ਇਹਨਾਂ ਦੀ ਕੀ ਰਣਨੀਤੀ ਹੈਗੀ ਹੈ। ਪਰ ਫਿਲਹਾਲ ਜਿਹੜੇ ਹੈਗੇ ਨੇ ਦੋਵੇਂ ਧਿਰਾਂ ਆਪਣੀ ਆਪਣੀ ਥਾਂ ਦੇ ਉੱਤੇ ਡਟੀਆਂ ਹੋਈਆਂ ਨੇ।
ਜੀ
ਇੱਕ ਪਾਸੇ haryana ਗੁਰਦੁਆਰਾ ਪ੍ਰਬੰਧਕ ਕਮੇਟੀ, ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰੀ ਨੇ। ਇਹ ਤੁਸੀਂ ਦੇਖ ਪਾ ਰਹੇ ਹੋ ਗੁਰਦੁਆਰਾ ਛੇਵੇਂ ਪਾਤਸ਼ਾਹੀ ਕੁਰੂਕਸ਼ੇਤਰ ਦਾ ਗੁਰਦੁਆਰਾ ਸਾਹਿਬ ਹੈਗਾ ਏ, ਜਿਹਦਾ ਕਿ ਇੱਥੇ ਵੀ ਅੱਜ ਕਹਿ ਸਕਦੇ ਹਾਂ ਕਿ ਥੋੜੀ ਸ਼ਾਂਤੀ ਦੇਖਣ ਨੂੰ ਮਿਲੀ, ਕਿਉਂਕਿ ਵੱਡੇ ਲੀਡਰ ਅੱਜ ਇੱਥੇ ਨਹੀਂ ਹੈ।
ਜੀ
ਕੱਲ ਬੀਬੀ ਜਗੀਰ ਕੌਰ ਆਏ ਸਨ ਔਰ ਉਸ ਤੋਂ ਬਾਅਦ ਸ਼ਾਮ ਨੂੰ ਚਲੇ ਗਏ। ਲੋਕ ਤੁਸੀਂ ਦੇਖ ਸਕਦੇ ਹੋ ਮੁੱਖ ਗੇਟ ਹੈਗਾ, ਗੇਟ ਤੇ ਅੱਗੇ ਵੀ ਜਿਹੜੀ ਹੈਗੇ ਨੇ ਲੋਕ ਬੈਠੇ ਹੋਏ ਨੇ ਕਿ ਕਬਜ਼ਾ ਨਹੀਂ ਜਾਂ ਪ੍ਰਬੰਧ ਅਸੀਂ ਨਹੀਂ ਦੇਣਾ ਹੈਗਾ, ਪ੍ਰਬੰਧ ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਰਹੇਗਾ।
ਜੀ
ਤਾਂ ਕੁੱਲ ਮਿਲਾ ਕੇ ਕਹੀਏ ਤਾਂ ਜਿਹੜਾ ਬਾਜ਼ਾਰ ਦਾ ਵੀ ਹਾਲ ਮੈਂ ਤੁਹਾਨੂੰ ਦਿਖਾਣਾ ਵੀ ਗੁਰਦੁਆਰਾ ਸਾਹਿਬ ਦੇ ਨਾਲ ਦੁਕਾਨਾਂ ਬਹੁਤ ਹੈਗੇ ਨੇ। ਪਿਛਲੇ 2 ਦਿਨ ਤੋਂ ਇਹ ਦੁਕਾਨਾਂ ਬੰਦ ਸੀਗੀਆਂ, ਪਰ ਅੱਜ ਇੱਕਾ ਜਾਂ ਦੁੱਕਾ ਦੁਕਾਨਾਂ ਖੁੱਲੀਆਂ ਹੋਈਆਂ ਨੇ, ਨਹੀਂ ਤਾਂ ਇੱਥੇ ਸਾਰਾ ਸੁੰਨਮਸਾਟ ਜਿਹੜਾ ਸੀਗਾ ਉਸ ਦਿਨ ਦੀ ਘਟਨਾ ਤੋਂ ਬਾਅਦ, ਸ਼ਨੀਵਾਰ ਦੀ ਘਟਨਾ ਤੋਂ ਬਾਅਦ ਬਹੁਤ ਜ਼ਿਆਦਾ ਕਹਿ ਸਕਦੇ ਹਾਂ ਕਿ ਲੋਕ ਦੁਕਾਨਾਂ ਬੰਦ ਕਰਦੇ ਸੀ, ਸਾਰੀਆਂ ਦੁਕਾਨਾਂ ਬੰਦ ਸੀਗੀਆਂ, ਪਰ ਅੱਜ ਇਹ ਦੁਕਾਨਾਂ ਕੁਝ ਜਿਹੜੀਆਂ ਹੈਗੀਆਂ ਨੇ ਉਹ ਖੁੱਲੀਆਂ ਹੈਗੀਆਂ ਨੇ। ਦੇਖਣਾ ਹੁਣ ਇਹੀ ਹੋਏਗਾ ਕਿ ਇਸ ਪੂਰੇ ਮਸਲੇ ਦਾ ਜਿਹੜਾ ਹੱਲ ਹੈਗਾ ਏ ਉਹ ਕਿਸ ਤਰ੍ਹਾਂ ਨਿਕਲ ਪਾਏਗਾ, ਕਿਉਂਕਿ haryana ਦੇ ਵਿੱਚ ਇਲੈਕਸ਼ਨ ਵੀ ਜਿਹੜੇ ਹੈਗੇ ਨੇ ਬਹੁਤ ਨੇੜੇ ਹੈਗੇ ਨੇ, ਕਿਸੇ ਵੇਲੇ ਵੀ ਐਲਾਨ ਹੋ ਸਕਦਾ।
ਜੀ।
ਅਜਿਹੇ ਵਿੱਚ ਇਸ ਸਥਿਤੀ ਨੂੰ ਉਹ ਕਰਨ ਦੇ ਲਈ, ਕਾਬੂ ਕਰਨ ਦੇ ਲਈ ਕਿਸ ਤਰੀਕੇ ਨਾਲ ਇਹਦਾ ਹੱਲ ਨਿਕਲਦਾ ਹੈ, ਉਹ ਦੇਖਣਾ ਕਾਫੀ ਅਹਿਮ ਹੋਏਗਾ।